ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ, ਜੇਕਰ ਕਿਸੇ ਸਾਥੀ ਨੇ E T T ਦਾ ਕੋਰਸ ਕੀਤਾ ਹੋਇਆ ਐਂਡ ਉਹ ਸਾਥੀ ਹੁਣ ਕਨਫਿਊਜ਼ਨ ਵਿੱਚ ਹੈਗਾ ਆ ਕਿ ਉਹਨਾਂ ਨੂੰ B.Ed ਵਿੱਚ ਦਾਖਲਾ ਲੈਣਾ ਚਾਹੀਦਾ ਆ, ਕਿ ਉਹਨਾਂ ਨੂੰ B.Ed ਦਾ ਕੋਰਸ ਕਰਨਾ ਚਾਹੀਦਾ ਹੈ, ਕਿਉਂਕਿ ਵੀਹ ਪੱਚੀ ਮਿੰਟ ਪਹਿਲਾਂ ਮੈਨੂੰ ਇੱਕ ਫੋਨ ਆਇਆ ਜਿਹਦੇ ਵਿੱਚ ਕਿਸੇ ਸਾਥੀ ਵੱਲੋਂ ਪੁੱਛਿਆ ਗਿਆ ਕਿ ਸਰ, ਮੈਂ E T T ਦਾ ਕੋਰਸ ਕੀਤਾ ਹੋਇਆ, P S TET ਦਾ ਪੇਪਰ ਵਨ ਵੀ ਪਾਸ ਕੀਤਾ ਹੋਇਆ ਐਂਡ ਕੁਝ E T T cadre ਦੇ ਐਗਜ਼ਾਮ ਵੀ ਦਿੱਤੇ, ਐਂਡ ਉਹਦੇ ਵਿੱਚ ਮੇਰਾ ਜਿਹੜਾ ਪੇਪਰ ਹੈਗਾ ਆ E T T cadre ਵਾਲਾ, ਉਹ ਕਲੀਅਰ ਨਹੀਂ ਹੋਇਆ, ਤੇ ਮੇਰੇ ਜਿਹੜੇ ਨਾਲ ਦੇ ਸਾਥੀ ਨੇ ਉਹਨਾਂ ਨੇ ਸਲਾਹ ਦਿੱਤੀ ਕਿ ਤੁਸੀਂ B.Ed ਵਿੱਚ ਦਾਖਲਾ ਲੈ ਲਵੋ, B.Ed ਦਾ ਕੋਰਸ ਕੰਪਲੀਟ ਕਰ ਲਵੋ, ਇਨ ਫਿਊਚਰ ਤੁਹਾਨੂੰ ਪ੍ਰਾਈਵੇਟ ਸਕੂਲ ਦੇ ਵਿੱਚ ਟੀਚਿੰਗ ਕਰਨ ਦੇ ਵਿੱਚ ਜਿਹੜਾ ਤੁਹਾਡਾ ਸਕੋਪ ਹੈਗਾ ਆ ਉਹ ਵੱਧ ਜਾਣਾ ਆ, ਪ੍ਰਾਈਵੇਟ ਜੌਬ ਤਾਂ ਐਟ ਲੀਸਟ ਤੁਹਾਨੂੰ ਮਿਲ ਹੀ ਜਾਣੀ ਆ। ਸੋ ਇਸ ਟੌਪਿਕ ਤੇ ਸਾਰੀ ਜਿਹੜੀ ਗੱਲ ਹੋਏਗੀ ਉਹਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਜਿੰਨੀ ਕੁ ਮੇਰੀ ਸਮਝ ਹੈਗੀ ਆ ਉਸ ਆਧਾਰ ਤੇ, ਜਾਂ ਫਿਰ ਜਿੰਨਾ ਕੁ ਮੇਰਾ ਅਨੁਭਵ ਹੈਗਾ ਆ, ਮੈਂ ਕੀ ਸਮਝਦਾ ਆ, ਸਾਰੀਆਂ ਗੱਲਾਂ ਨੂੰ ਆਪਾਂ ਐਕਸਪਲੇਨ ਕਰਨ ਦੀ, ਸਮਝਣ ਦੀ ਕੋਸ਼ਿਸ਼ ਕਰਾਂਗੇ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਐਂਡ ਜਿਨ੍ਹਾਂ ਪਰਸਨ ਵੱਲੋਂ ਇਹ ਸਵਾਲ ਪੁੱਛਿਆ ਗਿਆ ਸੀ ਉਹਨਾਂ ਨੂੰ ਮੈਂ ਸ਼ੁਕਰੀਆ ਕਹਿਣਾ ਚਾਹੁੰਦਾ ਆ, ਕਿਉਂਕਿ ਉਹਨਾਂ ਕਰਕੇ ਹੀ ਮੈਂ ਇਸ ਵੀਡੀਓ ਨੂੰ ਬਣਾ ਪਾ ਰਿਹਾ। ਉਹਨਾਂ ਨੇ ਮੈਨੂੰ ਇੱਕ ਇਹੋ ਜਿਹਾ ਪ੍ਰਸ਼ਨ ਪੁੱਛਿਆ ਜਿਹੜਾ ਪ੍ਰਸ਼ਨ ਬਹੁਤ ਸਾਰੇ ਸਾਥੀ ਪੁੱਛਣਾ ਚਾਹੁੰਦੇ ਨੇ। ਸੋ ਗੱਲ ਕਰਦੇ ਹਾਂ, ਜੇਕਰ ਕਿਸੇ ਸਾਥੀ ਨੇ E T T ਜਾਂ ਫਿਰ D L Ed ਦਾ ਕੋਰਸ ਕੀਤਾ ਹੋਇਆ, P S TET ਦਾ ਪੇਪਰ ਵਨ ਵੀ ਪਾਸ ਕਰ ਲਿਆ ਹੋਣਾ ਆ ਉਹਨਾਂ ਨੇ, ਕਿ ਹੁਣ ਉਹਨਾਂ ਨੂੰ B.Ed ਵਿੱਚ ਐਡਮਿਸ਼ਨ ਲੈਣੀ ਚਾਹੀਦੀ ਆ ਜਾਂ ਫਿਰ ਉਹਨਾਂ ਨੂੰ ਆਪਣੇ E T T cadre ਜਿਹੜਾ ਪੇਪਰ ਹੈਗਾ ਆ ਉਹਦੀ ਤਿਆਰੀ ਕਰਨੀ ਚਾਹੀਦੀ ਆ। ਐਂਡ ਜਿਨ੍ਹਾਂ ਸਾਥੀ ਵੱਲੋਂ ਇਹ ਸਵਾਲ ਪੁੱਛਿਆ ਗਿਆ ਉਹਨਾਂ ਸਾਥੀ ਦੀ ਕਹਿ ਸਕਦੇ ਆ ਕਿ ਜਿਹੜੀ ਏਜ ਹੈਗੀ ਆ, ਉਹਨਾਂ ਦੀ ਜਿਹੜੀ ਏਜ ਹੈਗੀ ਆ ਉਹ ਲਗਭਗ ਤੀਹ ਪਲੱਸ ਹੈਗੀ ਆ। ਚਲੋ ਮੰਨ ਲੈਂਦੇ ਆ ਤੀਹ ਇਕੱਤੀ ਸਾਲ ਉਹਨਾਂ ਦੀ ਉਮਰ ਰਹਿਣੀ ਆ, ਤੇ ਆਪਾਂ ਇਹ ਅਜ਼ਿਊਮ ਕਰ ਲੈਂਦੇ ਆ ਕਿ ਉਹਨਾਂ ਦੀ ਜਿਹੜੀ ਕੈਟਾਗਰੀ ਹੈਗੀ ਆ ਜਨਰਲ ਹੋਊਗੀ, ਤੇ ਉਹਨਾਂ ਕੋਲ ਜਿਹੜਾ ਸੈਂਤੀ ਸਾਲ, ਭਾਵ ਇਹ ਕਿ ਉਹਨਾਂ ਕੋਲ ਸਿਰਫ ਤੇ ਸਿਰਫ ਸੱਤ ਸਾਲ ਦਾ ਸਮਾਂ ਆ। ਤੁਹਾਨੂੰ ਸਾਰਿਆਂ ਨੂੰ ਪਤਾ ਗਵਰਨਮੈਂਟ ਜੌਬ ਦੇ ਵਿੱਚ ਅਪਲਾਈ ਕਰਨ ਦੀ ਜਿਹੜੀ ਏਜ ਲਿਮਿਟ ਹੈਗੀ ਆ ਹਾਇਰ, ਉਹ ਹੁੰਦੀ ਆ ਜੀ ਸੈਂਤੀ ਸਾਲ। ਤੇ ਜੇਕਰ ਉਹਨਾਂ ਕੋਲ ਸਿਰਫ ਤੇ ਸਿਰਫ ਸੱਤ ਸਾਲ ਨੇ, then ਇਹਦੇ ਵਿੱਚੋਂ ਦੋ ਸਾਲ ਉਹਨਾਂ ਨੇ ਆਪਣੀ B.Ed ਦੇ ਉੱਤੇ ਲਗਾ ਦਿੱਤੇ। ਐਂਡ ਇਹਨਾਂ ਪਰਸਨ ਵੱਲੋਂ ਉਨਾਹਠ ਚੁਰਾਨਵੇਂ ਦਾ E T T cadre ਦਾ ਪੇਪਰ ਵੀ ਦਿੱਤਾ ਗਿਆ ਸੀਗਾ, ਜਿਹਦੇ ਵਿੱਚੋਂ ਉਹਨਾਂ ਦੇ ਕੁਝ ਨੰਬਰ ਘਟ ਗਏ। ਕੁਝ ਨੰਬਰ ਘਟਣ ਕਰਕੇ E T T cadre ਵਿੱਚ ਇਹਨਾਂ ਦਾ ਨੰਬਰ ਨਹੀਂ ਲੱਗ ਸਕਿਆ। ਪਰ ਜਦੋਂ ਹੁਣ ਇਹਨਾਂ ਨੇ B.Ed ਕਰਨ ਦੀ ਸਲਾਹ ਬਣਾਈ, B.Ed ਦੀ ਇਹ ਸਲਾਹ ਬਣਾ ਰਹੇ ਆ, ਦੋ ਸਾਲ ਇਹਨਾਂ ਨੇ ਲਗਾ ਦੇਣੇ ਆ ਆਪਦਾ B.Ed ਦਾ ਕੋਰਸ ਕੰਪਲੀਟ ਕਰਨ ਦੇ ਵਿੱਚ। ਫਿਰ ਇਹ P S TET ਦੇ ਪੇਪਰ ਟੂ ਦੀ ਤਿਆਰੀ ਕਰਨਗੇ, ਉਸ ਤੋਂ ਬਾਅਦ ਇਹ ਤਿਆਰੀ ਕਰਨਗੇ ਮਾਸਟਰ ਕਾਡਰ the. But ਇਹਨਾਂ ਨੇ P S TET ਦਾ ਪੇਪਰ ਵਨ ਕਲੀਅਰ ਕੀਤਾ ਹੋਇਆ, ਉਨਾਹਠ ਚੁਰਾਨਵੇਂ ਦਾ ਵੀ ਪਹਿਲਾਂ ਇਹਨਾਂ ਨੇ ਪੇਪਰ ਦਿੱਤਾ ਸੀਗਾ, ਤੇ ਹੁਣ ਦੂਜੀ ਆਪਸ਼ਨ ਇਹਨਾਂ ਕੋਲ ਇਹ ਹੈਗੀ ਆ, ਦੂਜੀ ਜਿਹੜੀ ਆਪਸ਼ਨ ਹੈਗੀ ਆ ਕਿ ਇਹ ਚੁੱਪ ਕਰਕੇ ਆਪਦੇ E T T cadre ਦੇ ਪੇਪਰ ਦੀ ਤਿਆਰੀ ਵਧੀਆ ਢੰਗ ਨਾਲ ਕਰਨ। ਮੈਂ ਇਹ ਬਿਲਕੁਲ ਵੀ ਨਹੀਂ ਕਹਿ ਰਿਹਾ ਕਿ ਇਹ ਪਰਸਨ ਜੇਕਰ B.Ed ਕਰ ਲੈਂਦੇ ਆ, B.Ed ਕਰਨ ਤੋਂ ਬਾਅਦ ਮਾਸਟਰ ਕਾਡਰ ਟੀਚਰ ਨਹੀਂ ਬਣ ਸਕਦੇ। ਬਿਲਕੁਲ ਬਣ ਸਕਦੇ ਨੇ, ਉਹਨਾਂ ਵਿੱਚ ਕੈਪੇਬਿਲਿਟੀ ਹੋਊਗੀ। ਪਰ ਗੱਲ ਆ ਜਾਂਦੀ ਹੈ ਟਾਈਮਿੰਗ ਦੀ। ਜਿਹੜਾ ਕੋਰਸ ਤੁਸੀਂ ਕੀਤਾ ਹੋਇਆ, ਉਸ ਕੋਰਸ ਵੱਲ ਜੇਕਰ ਧਿਆਨ ਦਿੱਤਾ ਜਾਵੇ ਤਾਂ ਮੈਂ ਸਮਝਦਾ ਉਹ ਬੈਟਰ ਹੈ। ਇੱਕ ਵਾਰ E T T cadre ਵਾਲੀ ਜੇਕਰ ਜੌਬ ਲੈ ਲਈ ਜਾਵੇ, B.Ed ਦਾ ਕੋਰਸ ਤਾਂ ਫਿਊਚਰ ਵਿੱਚ ਵੀ ਕੀਤਾ ਜਾ ਸਕਦਾ ਆ। ਆਪਣੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜੇਕਰ ਤੁਸੀਂ E T T ਦਾ ਕੋਰਸ ਕਰੀ ਬੈਠੇ ਹੋ ਤਾਂ ਉਹਦੇ ਵਿੱਚ ਕੰਡੀਸ਼ਨ ਹੈ ਕਿ ਤੁਸੀਂ U S O L ਤੋਂ ਆਪਦਾ B.Ed ਦਾ ਕੋਰਸ ਕੰਪਲੀਟ ਕਰ ਸਕਦੇ ਹੋ, ਕਿਉਂਕਿ ਇਹ ਪਰਸਨ ਅਗਲੇ ਦੋ ਸਾਲ ਲਗਾਉਣਗੇ ਆਪਣੀ B.Ed ਦੇ ਵਿੱਚ। ਦੋ ਸਾਲ ਜੇਕਰ ਤੁਸੀਂ B.Ed ਵਿੱਚ ਲਗਾਣੀ ਆ, ਸਭ ਤੋਂ ਬੈਟਰ ਤਾਂ ਇਹ ਰਹੂਗਾ ਕਿ ਤੁਸੀਂ ਆਪਣੇ E T T cadre paper ਦੀ ਤਿਆਰੀ ਕਰੋ। E T T cadre ਵਿੱਚ ਵੇਖੋ ਕਿੰਨੇ ਸਾਰੇ ਸਬਜੈਕਟਸ ਨੇ, ਹਿੰਦੀ, ਪੰਜਾਬੀ, ਅੰਗਰੇਜ਼ੀ, S S T, science, math, ਇਹਨਾਂ ਸਬਜੈਕਟਾਂ ਤੇ ਧਿਆਨ ਦਿੱਤਾ ਜਾਵੇ। ਪੰਜਾਬੀ ਦਾ ਕੁਆਲੀਫਾਈਂਗ ਪੇਪਰ ਵੀ ਹੈਗਾ ਆ, ਉਹਦੀ ਸਟੱਡੀ ਕੀਤੀ ਜਾਵੇ। ਆਪ ਦਾ ਬੈਸਟ ਦਿਓ ਤੁਸੀਂ, ਪੂਰੇ ਦੋ ਸਾਲ, ਛੇ ਮਹੀਨੇ ਜਾਂ ਫਿਰ ਸਾਲ ਪ੍ਰੋਪਰ ਵਧੀਆ ਢੰਗ ਨਾਲ ਤਿਆਰੀ ਕਰੋ ਤੇ E T T cadre ਵਿੱਚ ਆਪਦੀ ਜੌਬ ਪੱਕੀ ਕਰੋ। ਰਹੀ ਗੱਲ ਪ੍ਰਾਈਵੇਟ ਟੀਚਿੰਗ ਦੀ, ਹੁਣ ਉਹਨਾਂ ਨੂੰ ਸਲਾਹ ਦਿੱਤੀ ਕਿਸੇ ਨੇ ਕਿ ਪ੍ਰਾਈਵੇਟ ਸਕੂਲ ਦੇ ਵਿੱਚ ਇਨ ਫਿਊਚਰ ਤੈਨੂੰ ਜੌਬ ਮਿਲ ਜਾਣੀ ਆ, ਤੇ ਪ੍ਰਾਈਵੇਟ ਟੀਚਿੰਗ ਕੀ ਬਾਅਦ ਵਿੱਚ ਨਹੀਂ ਕੀਤੀ ਜਾ ਸਕਦੀ? ਬਿਲਕੁਲ ਕੀਤੀ ਜਾ ਸਕਦੀ ਆ। ਜੇਕਰ ਉਹਨਾਂ ਨੇ E T T ਦਾ ਕੋਰਸ ਕੀਤਾ ਹੋਇਆ ਤੇ E T T ਦੇ ਆਧਾਰ ਤੇ ਉਹਨਾਂ ਨੂੰ ਸਕੂਲ ਤਾਂ ਕੋਈ ਵੀ ਮਿਲ ਹੀ ਜਾਣਾ ਆ, ਪ੍ਰਾਇਮਰੀ ਟੀਚਰ ਉਹਨਾਂ ਨੂੰ ਰੱਖ ਲੈਣਗੇ। ਸੈਲਰੀ ਚਲੋ ਘੱਟ ਹੋਣੀ ਆ, ਬਟ ਜਿਹੜਾ ਹੁਣ ਵਾਲਾ ਪ੍ਰੀਸ਼ੀਅਸ ਟਾਈਮ ਹੈਗਾ ਆ, ਐਟਲੀਸਟ ਉਹ ਤਾਂ ਯੂਟਿਲਾਈਜ਼ ਕਰ ਸਕਦੇ ਨੇ। ਪਰ ਜੇਕਰ ਇਹ ਹੁਣ ਨਵੇਂ ਕੋਰਸ ਵਿੱਚ ਦਾਖਲਾ ਲੈ ਲੈਣਗੇ, ਉਹਨਾਂ ਨੂੰ ਬਹੁਤ ਸਾਰੀ ਊਰਜਾ, ਬਹੁਤ ਸਾਰੀ ਐਨਰਜੀ ਇਸ ਕੋਰਸ ਤੇ ਲਗਾਣੀ ਪੈਣੀ ਆ। ਇਸ ਪੇਪਰ ਦੀ ਤਿਆਰੀ ਕਰਨਗੇ, ਉਸ ਤੋਂ ਬਾਅਦ ਪੀਐਸਟੈਟ ਦੇ ਪੇਪਰ ਦੀ ਤਿਆਰੀ ਕਰਨਗੇ, ਉਸ ਤੋਂ ਬਾਅਦ ਮਾਸਟਰ ਕਾਡਰ ਪੇਪਰ ਦੀ ਤਿਆਰੀ ਕਰਨਗੇ। ਸੋ ਇਹਦੇ ਨਾਲੋਂ ਚੰਗਾ ਕਿ ਜਿਹੜਾ ਕੋਰਸ ਤੁਸੀਂ ਕੰਪਲੀਟ ਕੀਤਾ ਹੋਇਆ, ਜਿੱਥੇ ਤੁਹਾਡਾ ਐਲੀਜੀਬਿਲਟੀ ਕ੍ਰਾਈਟੇਰੀਆ ਕੰਪਲੀਟ ਹੋ ਰਿਹਾ, ਉਸ ਪੇਪਰ ਦੀ ਤਿਆਰੀ ਵਧੀਆ ਢੰਗ ਨਾਲ ਕੀਤੀ ਜਾਵੇ, ਕਿਉਂਕਿ ਟਾਈਮ ਜਿਹੜਾ ਹੈਗਾ ਨਾ ਬੜਾ ਪ੍ਰੀਸ਼ੀਅਸ ਆ। ਤਰਕ ਦਿੱਤਾ ਜਾ ਸਕਦਾ ਆ ਕਿ ਸਰ, ਰੀਸੈਂਟਲੀ ਬਹੁਤ ਸਾਰੀਆਂ ਭਰਤੀਆਂ ਆਈਆਂ, ਛਿਆਹਠ ਪੈਂਤੀ ਭਰਤੀ ਆਈ, ਤੇਈ ਚੌਂਹਠ ਆਈ, ਉਨਾਹਠ ਚੁਰਾਨਵੇਂ ਆਈ, ਪਰ ਰਿਟਾਇਰਮੈਂਟਸ ਵੀ ਤਾਂ ਹੈਗੀਆਂ ਨੇ। ਪੱਚੀ ਦੇ ਵਿੱਚ ਰਿਟਾਇਰਮੈਂਟਸ ਹੈਗੀਆਂ ਨੇ ਕਾਫੀ, ਛੱਬੀ ਵਿੱਚ ਵੀ ਰਿਟਾਇਰਮੈਂਟਸ ਹੈਗੀਆਂ ਨੇ। ਸਾਰੀ ਉਮਰ ਤਾਂ ਉਹਨਾਂ ਨੇ ਪੜ੍ਹਾਉਣਾ ਨਹੀਂ, ਜਿਹੜੇ ਸਾਥੀ ਟੀਚ ਕਰਨ ਗਏ ਹੋਏ ਆ ਜਾਂ ਫਿਰ ਟੀਚ ਕਰ ਰਹੇ ਆ। ਬਾਕੀ ਫਿਰ ਵੀ ਤੁਸੀਂ ਇੱਕ ਵਾਰ ਸੋਚ ਵਿਚਾਰ ਕਰ ਲਿਓ ਕਿ ਤੁਹਾਨੂੰ ਕਰਨਾ ਕੀ ਚਾਹੀਦਾ। ਜੇਕਰ ਤੁਸੀਂ ਮੇਰੀਆਂ ਗੱਲਾਂ ਨਾਲ ਸਹਿਮਤ ਨਹੀਂ ਹੈਗੇ ਤਾਂ ਤੁਸੀਂ ਆਪਦੇ ਅਕੋਰਡਿੰਗ ਜੋ ਤੁਹਾਨੂੰ ਸਹੀ ਲੱਗਦਾ ਉਹ ਤੁਸੀਂ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਵੀਡੀਓ ਹੈਲਪਫੁਲ ਲੱਗੀ ਹੋਵੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਐਂਡ ਤੱਕ ਸੈਸ਼ਨ ਨੂੰ ਦੇਖਣ ਦਾ ਬਹੁਤ ਬਹੁਤ ਸ਼ੁਕਰੀਆ। Thank you so much for watching. God bless you all.